ਮੈਂ ਸਭ ਉੱਧਰੋਂ, ਸਭ ਪਹਿਲੇ ਸਾਬਣ ਬਾਜ਼ਾਰੋਂ ਔਰ ਗੁੜ ਮੰਡੀ ਵੱਲੋਂ ਸਭ ਸ਼ਾਪਿੰਗ ਕਰ ਚੁੱਕਿਆ।
ਕਾਫੀ ਪਹਿਲਾਂ ਹੀ ਸ਼ੁਰੂ ਕਰਤੀ ਹੋਈ ਹੈ ਸ਼ਾਪਿੰਗ, ਕੁਝ ਵੀ ਕਮੀ ਨਹੀਂ ਰਹਿਣੀ ਹੈ।
10 ਦਿਨ ਹੋ ਗਏ ਮੈਨੂੰ ਕਰਦੇ ਹੋਏ। ਦੀਵੇ ਲਾਸਟ ਰਹਿ ਗਏ ਬਸ।
ਚ ਨਹੀਂ ਮਿਲਦੇ ਦੀਵੇ?
नहीं, मिलते हैं तो वैसे ही वहाँ पे ये इतनी वैरायटी नहीं ना मिलती, तो हम यहाँ से ही करके जाते हैं हमेशा। लास्ट टाइम जब आए थे तो महीना पहले आए थे, तब गार्डन स्टेक्स वगैरह पॉट्स लेके गए थे, ये हैंगिंग्स वगैरह सारी लेके गए थे। तो अब ये कैंडल्स हैं, दियाज है, सब कुछ है, तो मतलब अब भी मूड है कि काफ़ी कुछ यहाँ से लेके जाएंगे।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀਆਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ, ਜਿਹੜੇ ਰਵਾਇਤੀ ਦੀਵੇ ਨੇ, ਦੀਵੇ ਹੀ ਨੇ ਬਿਲਕੁਲ, ਬਟ ਉਹਨਾਂ ਦੇ ਵਿੱਚ ਵੈਕਸ ਦੀ ਜਿਹੜੀ ਕੋਟਿੰਗ ਆ, ਵੈਕਸ ਤੇ ਹੋਰ ਜਿਹੜੇ ਕਲਰਫੁਲ ਦੀਵੇ ਨੇ।
ਪਹਿਲਾਂ ਦੀਵੇ ਹੋਰ ਤਰ੍ਹਾਂ ਦੇ ਆਉਂਦੇ ਸੀਗੇ, ਹੁਣ ਇਹ ਦੀਵੇ ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ।
ਕਿੰਨੇ ਕੁ ਡਿਮਾਂਡ ਵਧੀ ਹੈ ਇਹਨਾਂ ਚੀਜ਼ਾਂ ਦੀਆਂ?
ਇਹਦੀ ਡਿਮਾਂਡ ਤਾਂ ਇੱਕੋ ਜਿਹੀ ਰਹਿੰਦੀ ਹੈ ਜੀ, ਗਾਹਕ ਵੀ ਪੱਕੇ ਹੈ, ਡਿਮਾਂਡ ਵੀ, ਮਤਲਬ ਪੂਰੇ ਸ਼ਹਿਰ 'ਚ ਕਿਤੇ ਵੀ ਜਾਓਗੇ 100 ਚੋਂ 80% ਪੀਓਪੀ ਦਾ ਮਾਲ ਵਿਕਦਾ ਹੈ।
ਥੋੜ੍ਹੀ ਜਿਹੀ ਡੈਕੋਰੇਸ਼ਨ ਨਾਲ ਘਰ ਦੀ ਅੱਛੀ ਹੋ ਜਾਂਦੀ ਹੈ। ਇੱਕ ਫੈਸਟੀਵਲ ਹੈ ਜਿਹੜਾ ਆਪਾਂ ਮਨਾਉਣਾ ਹੈ।
ਚੱਕਰੀ ਦੇ ਹੋਈ ਮਾਤਾ ਦੀ ਪੂਜਾ ਹੁੰਦੀ ਹੈ, ਬੱਚਿਆਂ ਲਈ ਹੁੰਦਾ ਇਹ ਵਰਤ ਹੁੰਦਾ ਲੇਡੀਜ਼ ਦਾ।
ਅਲੱਗ-ਅਲੱਗ ਤਰੀਕੇ ਦੇ ਥਾਲ ਨੇ ਸਾਰੇ, ਸਾਰੀ ਵੈਰਾਈਟੀ ਲੱਗੀ ਹੋਈ ਹੈ।
ਦੀਵਾਲੀ ਨੂੰ ਕੁਝ ਹੀ ਦਿਨ ਰਹਿ ਗਏ ਨੇ ਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਲੋਕ ਘਰਾਂ ਤੋਂ ਬਾਹਰ ਆ ਕੇ ਹੁਣ ਸ਼ਾਪਿੰਗ ਕਰ ਰਹੇ ਨੇ ਤੇ ਸ਼ਾਪਿੰਗ ਦੇ ਵਿੱਚ ਦੀਵਾਲੀ ਦੀ ਗੱਲ ਕਰੀਏ ਤਾਂ ਦੀਪਮਾਲਾ ਜ਼ਰੂਰ ਕੀਤੀ ਜਾਂਦੀ ਹੈ ਘਰਾਂ ਦੇ ਵਿੱਚ। ਤੇ ਕੀ ਕੁਝ ਨਵਾਂ ਆਇਆ ਹੈ ਮਾਰਕੀਟ ਦੇ ਵਿੱਚ, ਉਹ ਦਿਖਾਉਣ ਦੇ ਲਈ ਪਹੁੰਚੇ ਹਾਂ ਅਸੀਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀਆਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ, ਜਿਹੜੇ ਰਵਾਇਤੀ ਦੀਵੇ ਨੇ, ਦੀਵੇ ਹੀ ਨੇ ਬਿਲਕੁਲ, ਬਟ ਉਹਨਾਂ ਦੇ ਵਿੱਚ ਵੈਕਸ ਦੀ ਜਿਹੜੀ ਕੋਟਿੰਗ ਆ, ਵੈਕਸ ਤੇ ਹੋਰ ਜਿਹੜੇ ਕਲਰਫੁਲ ਦੀਵੇ ਨੇ ਬਾਜ਼ਾਰਾਂ ਦੇ ਵਿੱਚ, ਭਾਵੇਂ ਮੋਰ ਪੰਖੀ ਡਿਜ਼ਾਈਨ ਹੋਣ ਜਾਂ ਦੀਵੇ ਦੀ ਥਾਲ ਹੋਵੇ, ਕਿਉਂਕਿ ਸਕੂਲਾਂ ਦੇ ਵਿੱਚ ਵੀ ਜਿਹੜੇ ਹੁਣ ਅਸਾਈਨਮੈਂਟਸ ਮਿਲਣੇ ਸ਼ੁਰੂ ਹੋ ਗਏ ਨੇ, ਸਕੂਲ ਦੇ ਵਿੱਚ ਵੀ ਹੁਣ ਦੀਵਾਲੀ ਦੀ ਪ੍ਰੀਪਰੇਸ਼ਨ ਸ਼ੁਰੂ ਹੋ ਗਈਆਂ ਨੇ ਤੇ ਬੱਚਿਆਂ ਦੇ ਵਿੱਚ ਵੀ ਕਾਫੀ ਰੁਝਾਨ ਦੇਖਣ ਨੂੰ ਮਿਲਦਾ ਹੈ। ਰੰਗੋਲੀਆਂ ਦੀ ਗੱਲ ਕਰੀਏ ਤਾਂ ਉੱਥੇ ਹੀ ਹੁਣ ਬਾਜ਼ਾਰ ਦੇ ਵਿੱਚ ਹੋਰ ਵੀ ਜਿਹੜੇ ਗਾਹਕ ਪਹੁੰਚ ਰਹੇ ਨੇ। ਮੈਮ, ਐਤਕੀ ਕੀ ਖਰੀਦਣ ਆਏ ਹੋ? ਕੀ ਕੁਝ ਨਵੀਂ ਵੈਰਾਈਟੀ ਦੇਖਣ ਨੂੰ ਮਿਲੀ ਹੈ?
ਇਸ ਵਾਰ ਪਹਿਲਾਂ ਨਾਲੋਂ ਬਹੁਤ ਸਾਰਾ ਵੈਰਾਈਟੀਆਂ ਦੇਖਣ ਨੂੰ ਮਿਲ ਰਹੀਆਂ ਨੇ। ਜਿੱਦਾਂ ਤੁਸੀਂ ਦੇਖ ਲੈ ਸਕਦੇ ਹੋ, ਪਹਿਲਾਂ ਦੀਵੇ ਹੋਰ ਤਰ੍ਹਾਂ ਦੇ ਆਉਂਦੇ ਸੀਗੇ, ਹੁਣ ਇਹ ਦੀਵੇ ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਤੇ ਇੱਕ ਤੋਂ ਇੱਕ ਕਲਰ ਦੇਖ ਸਕਦੇ ਹੋ। ਜਿੱਦਾਂ ਇਹ ਕਲਰ ਦੇਖ ਲਓ ਤੇ ਡਿਜ਼ਾਈਨ, ਜਿਹੜੇ ਮਰਜ਼ੀ ਵੈਰਾਈਟੀ, ਜਿਹੜੀ ਮਰਜ਼ੀ ਕਲਰ ਤੁਸੀਂ ਇਸ ਵਾਰ ਅਵੇਲੇਬਲ ਨੇ। ਪਹਿਲਾਂ ਨਾਲੋਂ ਬਹੁਤ ਸਾਰੀਆਂ ਵੈਰਾਈਟੀਆਂ ਉਰੇ ਅਵੇਲੇਬਲ ਨੇ, ਤੁਸੀਂ ਕੁਝ ਵੀ ਲੈ ਸਕਦੇ ਹੋ।
ਇੱਕੋ ਛੱਤ ਦੇ ਥੱਲੇ ਇੰਨਾ ਕੁਝ ਤੁਹਾਨੂੰ ਵੈਰਾਈਟੀ ਮਿਲ ਰਹੀ ਹੈ, ਕਨਫਿਊਜ਼ਨ ਤਾਂ ਨਹੀਂ ਹੋ ਰਹੀ ਕਿ ਕੀ ਖਰੀਦਦਾਰੀ ਕਰੀਏ, ਕੀ ਨਾ ਕਰੀਏ?
ਹੁਣ ਇੱਕੋ ਛੱਤ ਦੇ ਥੱਲੇ ਇੰਨੀ ਸਾਰੀ ਵੈਰਾਈਟੀਆਂ ਮਿਲਣੀ, ਕਨਫਿਊਜ਼ਨ ਤਾਂ ਆਲਮੋਸਟ ਹੋਣੀ ਹੀ ਹੋਣੀ ਆ ਕਿ ਇਹ ਲਈਏ ਕਿ ਉਹ ਲਈਏ ਜਾਂ ਇਹ ਲਈਏ। ਅਸੀਂ ਬਸ ਉਸੇ ਚੀਜ਼ 'ਚ ਲੱਗੇ।
ਰਵਾਇਤੀ ਦੀਵੇ ਉਹੀ ਨੇ, ਬਟ ਜਿਹੜੀਆਂ ਵੈਰਾਈਟੀਆਂ ਨੇ ਕਿਤੇ ਨਾ ਕਿਤੇ ਕਾਫੀ ਕਲਰਫੁਲ, ਚਮਕਦਾਰ ਵੀ ਨੇ ਇਸ ਵਾਰੀ।
ਬਿਲਕੁਲ, ਪਹਿਲਾਂ ਨਾਲੋਂ ਇਸ ਵਾਰ ਕਾਫੀ ਸਾਰੀ ਵੈਰਾਈਟੀਆਂ ਨੇ, ਜਿੱਦਾਂ ਤੁਸੀਂ ਆਹ ਦੇਖ ਸਕਦੇ ਹੋ।
ਸੋ ਦੇਖ ਲਓ ਤਸਵੀਰਾਂ ਦੇ ਵਿੱਚ ਕਿੰਨੀਆਂ ਸੋਹਣੀਆਂ ਸੋਹਣੀਆਂ ਵੈਰਾਈਟੀ। ਅੰਕਲ ਜੀ, ਹੁਣ ਕਹਿੰਦੇ ਨੇ ਕਿ ਦੀਵਾਲੀਆਂ ਦੇ ਵਿੱਚ ਲੋਕੀ ਲਾਈਟਿੰਗ ਜਿਹੜੇ ਚਾਈਨੀਜ਼ ਦੀਵੇ ਨੇ ਉਹ ਯੂਜ਼ ਕਰਦੇ ਨੇ, ਪਰ ਇੱਥੇ ਤਾਂ ਜਿਹੜੇ ਮਿੱਟੀ ਦੇ ਦੀਵੇ, ਰਵਾਇਤੀ ਦੀਵੇ ਨੇ, ਉਹਨਾਂ ਦੇ ਵਿੱਚ ਇੰਨੀ ਵੈਰਾਈਟੀਜ਼ ਨੇ।
ਹੱਥ ਦਾ ਕੰਮ ਤੇ ਹੱਥ ਦਾ ਕੰਮ ਹੁੰਦਾ ਜੀ। ਹੱਥ ਦੇ ਕੰਮ ਤੋਂ ਇਲਾਵਾ ਤੇ ਕੋਈ ਵਧੀਆ, ਜਿੰਨਾ ਮਰਜ਼ੀ ਚਾਈਨੀਜ਼ ਤੁਸੀਂ ਲੈ ਆਓ, ਜੋ ਹੱਥ ਨਾਲ ਚੀਜ਼ ਬਣੀ ਹੋਏਗੀ ਉਹ ਤੁਹਾਨੂੰ ਅਲੱਗ ਹੀ ਦਿਖਾਈ ਦੇਗੀ। ਪਤਾ ਚੱਲਦਾ ਕਿ ਹਾਂ ਵੀ ਦੀਵਾਲੀ ਦੇ ਕੋਈ ਆਪਾਂ ਤਿਉਹਾਰ ਮਨਾਉਂਦੇ ਹਾਂ। ਅਗਰ ਚਾਈਨੀਜ਼ ਮੰਗਲਾਈਏ ਤੇ ਚਾਈਨੀਜ਼ ਨਾਲ ਤੇ ਆਪਾਂ ਖੁਸ਼ ਨਹੀਂ ਹੋ ਸਕਦੇ। ਬੱਚੇ ਅੱਜ ਦੇ ਟਾਈਮ 'ਤੇ ਠੀਕ ਹੈ, ਥੋੜ੍ਹਾ ਬਹੁਤ ਹੱਸਦੇ ਨੇ, ਦੇਖਦੇ ਨੇ ਨਵੀਂ ਵੈਰਾਈਟੀ ਆਈ ਹੈ, ਲੇਕਿਨ ਜੋ ਇੰਡੀਅਨ ਹੈ ਉਹ ਇੰਡੀਅਨ ਹੀ ਹੈ।
ਕੀ ਕੁਝ ਡਿਮਾਂਡ ਵਧੀ ਹੈ ਇਹਨਾਂ ਸਾਲਾਂ ਦੇ ਵਿੱਚ?
ਨੈਚੁਰਲ ਹੈ ਜੀ, ਜਦੋਂ ਤੋਂ ਆਪਣੇ ਸਰਕਾਰ ਨੇ ਕਿਹਾ ਕਿ ਹਾਂ ਵੀ ਚਾਈਨੀਜ਼ ਆਈਟਮ ਬੰਦ ਕਰੋ, ਉਸ ਤੋਂ ਬਾਅਦ ਇੰਡੀਅਨ ਹੀ ਇੰਡੀਅਨ ਹੀ ਹੈ ਸਭ ਕੁਝ, ਹਰ ਜਗ੍ਹਾ ਮੇਕ ਇੰਡੀਆ।
ਹੋਰ ਇਸ ਵਾਰੀ ਕੀ ਕੁਝ ਐਡ ਕੀਤਾ ਹੈ ਦੁਕਾਨ ਦੇ ਵਿੱਚ?
ਮੈਂ ਦੁਕਾਨ ਦਾ ਮਾਲਿਕ ਤਾਂ ਨਹੀਂ ਹੈਗਾ, ਮੈਂ ਤਾਂ ਸਿਰਫ ਲੈਣ ਆਇਆ। ਮੈਂ ਵੀ, ਮੈਨੂੰ ਵੀ ਅੱਛੀ ਚੀਜ਼ਾਂ ਲੱਗ ਰਹੀਆਂ ਇੱਕ ਤੋਂ ਬਾਅਦ ਕਿ ਲਾਸਟ ਟਾਈਮ ਤੋਂ ਇਸ ਟਾਈਮ ਹੋਰ ਵਧੀਆ ਚੀਜ਼ਾਂ ਆਈਆਂ ਨੇ। ਮੈਂ ਤਾਂ ਆਪ ਦੇਖਣ ਆਇਆ ਨਵੀਂ ਚੀਜ਼।
ਹੋਰ ਕੌਣ ਕੌਣ ਆਇਆ ਖਰੀਦਦਾਰੀ ਕਰਨ?
ਮੇਰੇ ਘਰ ਦੇ ਆਉਂਦੇ ਨੇ, ਮੈਂ ਤਾਂ ਆਪ ਨੈਚੁਰਲ ਹਰ ਸਾਲ ਹੀ ਆਉਂਦਾ, ਹਰ ਸਾਲ ਸੇਲ ਵੀ ਕਰਦਾ ਵਾਂ ਅਤੇ ਲਿਜਾਂਦਾ ਵੀ ਹਾਂ ਅਤੇ ਆਪ ਵੀ ਯੂਜ਼ ਕਰੀਦੇ ਨੇ।
ਸੋ ਖਰੀਦਦਾਰੀ ਹਰ ਕਿਤੇ ਸਟਾਰਟ ਹੋ ਚੁੱਕੀ ਹੈ ਤੇ ਬਹੁਤ ਹੀ ਸੋਹਣੀ ਸੋਹਣੀ ਰੰਗੋਲੀਆਂ ਦੇ ਲਈ ਰੰਗ ਬਿਰੰਗੇ ਤੇ ਉੱਥੇ ਹੀ ਜਿਹੜੇ ਛੋਟੇ ਛੋਟੇ ਜਿਹੜੇ ਕਹਿ ਸਕਦੇ ਹਾਂ ਮਾਂ ਲక్ష్ਮੀ ਦੇ ਜਿਹੜੇ ਚਰਨ ਪਾਦੁਕਾਵਾਂ ਨੇ, ਉਹ ਅਲੱਗ-ਅਲੱਗ ਸਾਈਜ਼ ਦੇ ਵਿੱਚ, ਅਲੱਗ-ਅਲੱਗ ਕਲਰਸ ਦੇ ਵਿੱਚ ਮੌਜੂਦ ਨੇ ਦੁਕਾਨਾਂ ਦੇ ਵਿੱਚ। ਤੇ ਦੇਖ ਸਕਦੇ ਹੋ ਮਿੱਟੀ ਦੇ ਦੀਵੇ ਦੇ ਵਿੱਚ ਇੰਨੀਆਂ ਵੈਰਾਈਟੀਆਂ ਨੇ ਤੇ ਕਿੰਨੀਆਂ ਰੌਣਕਾਂ ਨੇ ਬਾਜ਼ਾਰਾਂ ਦੇ ਵਿੱਚ। ਦੇਖ ਸਕਦੇ ਹੋ ਇੱਕ ਸਾਹਮਣੇ ਜਿਹੜਾ ਕਪਲ ਹੈ ਉਹ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਵੈਕਸ ਦੇ ਦੀਵੇ ਨੇ ਉਹ ਖਰੀਦ ਰਹੇ ਨੇ ਤੇ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਹ ਘਰਾਂ ਦੇ ਵਿੱਚ ਸਫਾਈਆਂ ਸ਼ੁਰੂ ਕਰਤੀਆਂ ਨੇ ਦੀਵਾਲੀ ਦੀਆਂ?
ਹਾਂਜੀ, ਕਰਤੀਆਂ ਸ਼ੁਰੂ ਹੁਣ।
ਕੀ ਕੀ ਵੈਰਾਈਟੀ ਆਈ ਹੈ ਬਾਜ਼ਾਰਾਂ ਦੇ ਵਿੱਚ, ਕੀ ਕੁਝ ਦੇਖ ਰਹੇ ਹੋ ਉਹਨਾਂ?
ਵਰਾਇਟੀ ਆ, ਦੀਵਾਲੀ ਦਾ ਡੈਕੋਰੇਸ਼ਨ ਦਾ ਸਮਾਨ ਆ ਗਿਆ ਆ, ਚੱਕਰੇ ਕਰਵੇ, ਕਰਵਾ ਚੌਥ ਨਿਕਲ ਗਿਆ, ਹੁਣ ਚੱਕਰੇ ਆ, ਕੱਲ੍ਹ ਨੂੰ ਚੱਕਰੀ ਆ, ਉਹਦਾ ਸਮਾਨ ਲੈਣ ਆਏ ਆ ਹੁਣ।
ਚੱਕਰੀ ਦੇ ਵਿੱਚ ਕੀ ਕੁਝ ਹੁੰਦਾ ਵੈ?
ਚੱਕਰੀ ਦੇ ਹੋਈ ਮਾਤਾ ਦੀ ਪੂਜਾ ਹੁੰਦੀ ਹੈ, ਬੱਚਿਆਂ ਲਈ ਹੁੰਦਾ ਇਹ ਵਰਤ ਹੁੰਦਾ ਲੇਡੀਜ਼ ਦਾ।
ਕਿੰਨੀ ਕੁ ਐਕਸਾਈਟਮੈਂਟ ਹੁਣ ਦੀਵਾਲੀ ਦੀਆਂ?
ਬਹੁਤ ਜ਼ਿਆਦਾ।
ਪਟਾਕੇ ਜਲਾਣੇ ਆ?
ਹੂੰ।
ਫੁੱਲਝੜੀਆਂ ਵੀ?
ਹੂੰ।
ਸੋ ਦੇਖ ਸਕਦੇ ਹੋ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ। ਮਾਤਾ ਜੀ, ਇੰਨੇ ਕੁ ਵੈਰਾਈਟੀ ਹੈ ਬਾਜ਼ਾਰਾਂ ਦੇ ਵਿੱਚ ਤੇ ਪਹਿਲਾਂ ਕਿੱਦਾਂ ਦੀ ਦੀਵਾਲੀ ਹੁੰਦੀ ਸੀ, ਕੀ ਕੁਝ ਬਾਜ਼ਾਰਾਂ ਦੇ ਵਿੱਚ ਚੇਂਜਸ ਦੇਖ ਰਹੇ ਹੋ ਆਪਣੇ ਇੰਨੇ ਕੁ ਸਮੇਂ ਦੇ ਵਿੱਚ?
ਤਾਂ ਬਹੁਤ ਜ਼ਿਆਦਾ ਚੇਂਜਿਸ ਹੈ, ਬਹੁਤ ਜ਼ਿਆਦਾ ਚੇਂਜਿਸ ਆ ਗਈਆਂ। ਮਹਿੰਗਾਈ।
ਜੀ।
ਮਹਿੰਗਾਈ ਕਰਕੇ ਥੋੜਾ ਬ੍ਰੈਡ ਉਹ ਘੱਟ ਮਾਲ ਖਰੀਦਿਆ ਜਾਂਦਾ ਹੈਗਾ ਤੇ ਉਹਦੇ ਕਰਕੇ।
ਹੁਣ ਧਨਤੇਰਸ ਤੇ ਕੀ ਲੱਗਦਾ ਹੈ, ਐਤਕੀ ਸੋਨਾ ਵਗੈਰਾ ਖਰੀਦ ਕੇ ਲਿਆਉਂਗੇ?
ਨਹੀਂ, ਸੋਨਾ ਚਾਂਦੀ ਹੀ ਬਹੁਤ ਮਹਿੰਗੀ ਹੋ ਗਈ ਹੁਣ ਤਾਂ ਸੋਨਾ ਕਿੱਥੇ, ਬਹੁਤ ਜ਼ਿਆਦਾ ਮਹਿੰਗਾਈ ਹੋ ਰਹੀ ਹੈ।
ਜੇਬ ਤੇ ਪੂਰਾ ਪੂਰਾ ਅਸਰ ਹੈ।
ਹਾਂਜੀ, ਮਹਿੰਗਾਈ ਦਾ ਬਹੁਤ ਅਸਰ ਹੋ ਰਿਹਾ ਬਹੁਤ ਜ਼ਿਆਦਾ।
ਖਰੀਦਦਾਰੀ ਦੇ ਵਿੱਚ ਵੀ ਕਟੌਤੀ ਕਰਨੀ ਪੈ ਰਹੀ ਹੈ?
ਹਾਂਜੀ।
ਖਰੀਦਦਾਰੀ ਦੇ ਵਿੱਚ ਵੀ?
ਹਾਂਜੀ, ਖਰੀਦਦਾਰੀ ਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਕਟੌਤੀ ਤਾਂ ਹੁੰਦੀ ਹੋਈ ਆ।
ਸੋ ਕਿਤੇ ਨਾ ਕਿਤੇ ਜਿਹੜੇ ਸੋਨੇ ਚਾਂਦੀ ਦੇ ਭਾਅ ਵਧੇ ਨੇ, ਕਿਤੇ ਨਾ ਕਿਤੇ ਜਿਹੜੇ ਹੁਣ ਲੋਕਾਂ ਦਾ ਕਹਿਣਾ ਹੈ ਕਿ ਧਨਤੇਰਸ ਤੇ ਕਾਫੀ ਜਿਹੜਾ ਹੈ ਸੋਚ ਸਮਝ ਕੇ ਹੀ ਖਰਚਾ ਕਰਨਾ ਪੈਣਾ, ਸੋਨਾ ਖਰੀਦਣਾ ਹੀ ਬੜਾ ਔਖਾ ਹੋ ਚੁੱਕਿਆ ਹੈ ਤੇ ਚਾਂਦੀ ਤਾਂ ਦੂਰ ਦੀ ਗੱਲ ਹੈ। ਤੇ ਉੱਥੇ ਹੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਹਰ ਕਿਤੇ ਵੈਰਾਈਟੀਜ਼ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਰੌਣਕਾਂ ਪੂਰੇ ਬਾਜ਼ਾਰ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਉਂਕਿ ਹਰ ਕੋਈ ਆਪਣੇ ਘਰ ਦੇ ਵਿੱਚ ਹੁਣ ਸਫਾਈ ਜਿਹੜੀ ਹੈ ਦੀਵਾਲੀ ਦੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਜਿੱਥੇ ਲੋਕ ਹੁਣ ਘਰੋਂ ਬਾਹਰ ਆ ਕੇ ਸ਼ਾਪਿੰਗ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਕੱਲ੍ਹ ਜਿੱਦਾਂ ਕਿ ਹੋਈ ਦਾ ਵਰਤ ਹੈ, ਤਾਂ ਹੋਈ ਦੇ ਵਰਤ ਦੇ ਵਿੱਚ ਜਿਵੇਂ ਕਿ ਕਰਵੇ ਵਗੈਰਾ ਵਰਤੇ ਜਾਂਦੇ ਨੇ, ਉਹਦੇ ਲਈ ਵੀ ਜਿਹੜੀ ਹੈ। ਕਿੰਨੇ ਕੁ ਰੌਣਕ ਹੈ ਬਾਜ਼ਾਰ ਦੇ ਵਿੱਚ?
ਬਾਜ਼ਾਰ 'ਚ ਬਹੁਤ ਰੌਣਕ ਹੈ ਜੀ, ਮੌਜਾਂ ਲੱਗੀਆਂ ਪਈਆਂ ਜੀ, ਦੁਕਾਨਦਾਰਾਂ ਨੂੰ ਵਾਰੀ ਨਹੀਂ ਆ ਰਹੀ।
ਇੰਨੇ ਕੁ ਰੰਗ ਬਿਰੰਗੇ ਦੀਵੇ ਕਰਵੇ ਦੇਖ ਕੇ ਕਿੰਨੇ ਕੁ ਰੌਣਕ ਲੱਗ ਰਹੀ ਹੈ ਤੁਹਾਨੂੰ?
ਰੌਣਕ ਇਸ ਟਾਈਮ ਘੱਟ ਹੈ, ਸ਼ਾਮ ਨੂੰ ਰੌਣਕ ਜ਼ਿਆਦਾ ਹੋਏਗੀ। ਸ਼ਾਮ ਨੂੰ ਇਸ ਟਾਈਮ ਗ੍ਰਹਿਣੀਆਂ ਕੰਮ ਕੁੰਮ ਲੱਗੀ ਹੈ ਨਾ, ਕੋਈ ਕੱਪੜੇ ਪ੍ਰੈਸ ਕਰ ਰਿਹਾ, ਕੋਈ ਆਪਣਾ ਸ਼ਿੰਗਾਰ ਕਰ ਰਿਹਾ ਹੈ ਕਿ ਨਹੀਂ, ਹਾਲੇ ਉਹਨਾਂ ਟਾਈਮ ਹੈ। ਹੁਣ ਜਦੋਂ ਫ੍ਰੀ ਹੋ ਜਾਣਗੀਆਂ ਫਿਰ ਸਾਰਿਆਂ ਨੇ ਬਾਹਰ ਆਉਣਾ ਜੀ।
ਘਰ ਦੀ ਸਫਾਈ ਸ਼ੁਰੂ ਕਰਤੀ ਦੀਵਾਲੀ ਦੀ?
ਬਸ ਦੁਕਾਨ ਦੀ ਚੱਲ ਰਹੀ ਹੈ, ਇਹ ਤਾਂ ਸਮਾਨ ਸਮੂਨ ਵਿਕੇ।
ਜੀ, ਕੀ ਕੁਝ ਐਡ ਹੋਇਆ ਹੈ ਐਤਕੀ ਦੁਕਾਨ ਦੇ ਵਿੱਚ?
ਕਾਫੀ ਕੁਛ ਐਡ ਹੋ ਗਿਆ ਭਾਜੀ।
ਦਿਖਾਓਗੇ ਸਾਨੂੰ? ਸੋ ਆਓ ਇੱਕ ਇੱਕ ਕਰਕੇ ਕੀ ਕੁਝ ਨਵਾਂ ਆਇਆ ਸਾਨੂੰ ਵੀ ਦਿਖਾਓ ਇੱਕ ਵਾਰੀ ਕੀ ਕੁਝ ਨਵਾਂ। ਸੋ ਦੇਖ ਸਕਦੇ ਹੋ ਰੰਗ ਬਿਰੰਗੇ ਜ਼ਰੂਰ ਕਰਵੇ ਨੇ, ਬਟ ਨਾਲ ਹੀ ਉੱਥੇ ਸ਼ਾਪਿੰਗ ਜ਼ਰੂਰ ਹਰ ਕਿਤੇ ਜਾਰੀ ਹੈ। ਤੇ ਮਾਤਾ ਜੀ ਨੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਦੀਵਾ ਚੱਕਿਆ ਹੋਇਆ, ਕਾਫੀ ਕਲਰਫੁੱਲ ਦੀਵੇ ਚੂਜ਼ ਕੀਤੇ ਤੁਸੀਂ।
ਇਹ ਵਾਲਾ ਕੀਤੇ ਆ ਮੈਂ, ਇਹ ਵਾਲਾ।
ਸ਼ਾਪਿੰਗ ਜ਼ਿਆਦਾ ਜਲਦੀ ਤਾਂ ਨਹੀਂ ਸ਼ੁਰੂ ਕਰਤੀ?
ਨਹੀਂ ਨਹੀਂ, ਬਲਕਿ ਸ਼ਾਪਕੀਪਰਸ ਕਹਿ ਰਹੇ ਆ ਕਿ ਲੇਟ ਹੋ ਗਏ, ਕਿਉਂਕਿ ਫਿਰ ਸਾਮਾਨ ਸਭ ਨਿਕਲ ਜਾਂਦਾ, ਮਿਲਦਾ ਨਹੀਂ ਹੈ।
ਲੇਟ ਹੋ ਗਏ, ਹੁਣ ਕੀ ਕੀ ਲੈ ਕੇ ਜਾ ਰਹੇ ਹੋ ਅੱਜ?
ਦੀਵੇ ਜਿਹੜਾ ਹੈਗਾ ਲక్ష్ਮੀ ਗਣੇਸ਼ ਜੀ ਦੇਖ ਰਹੇ ਆ, ਇੱਕ ਇਹ ਕਲਰਡ ਵਾਲੇ ਮੈਨੂੰ ਨਵੇਂ, ਇਹ ਨਵੇਂ ਆਏ ਆ ਇਸ ਵਾਰੀ, ਇਹ ਦੇਖ ਰਹੇ।
ਜੀ, ਐਤਕੀ ਰੰਗੋਲੀ ਕੀ ਬਣਾਣੀ ਫਿਰ?
ਰੰਗੋਲੀ ਇੱਕ ਤਾਂ ਲక్ష్ਮੀ ਜੀ ਦੇ ਚਰਨ ਹੀ ਬਣਾਵਾਂਗੇ, ਆਪਣੇ ਘਰ ਬਣਾਉਂਦੇ ਆ, ਬਾਕੀ ਮੋਰ, ਦੀਵਾ, ਇਸ ਤਰ੍ਹਾਂ ਕੁਝ।
ਉਹ ਇਲੈਕਟ੍ਰੀਕਲ ਲਾਈਟਾਂ ਨਹੀਂ ਲੈ ਕੇ ਆਣੀਆਂ?
ਲੈ ਹੈਗੀਆਂ, ਲੈ ਲਈਆਂ ਹੋਈਆਂ। ਮੈਂ ਸਭ ਉੱਧਰੋਂ ਸਭ ਪਹਿਲੇ ਸਾਬਣ ਬਾਜ਼ਾਰੋਂ ਔਰ ਗੁੜ ਮੰਡੀ ਵੱਲੋਂ ਸਭ ਸ਼ਾਪਿੰਗ ਕਰ ਚੁੱਕਿਆ।
ਮਤਲਬ ਕਾਫੀ ਪਹਿਲਾਂ ਹੀ ਸ਼ੁਰੂ ਕਰਤੀ ਹੋਈ ਹੈ ਸ਼ਾਪਿੰਗ, ਕੁਝ ਵੀ ਕਮੀ ਨਹੀਂ ਰਹਿਣੀ ਹੈ।
10 ਦਿਨ ਹੋ ਗਏ ਮੈਨੂੰ ਕਰਦੇ ਹੋਏ।
ਜੀ, ਕੱਲ ਹੋਈ ਦਾ ਹੀ ਵਰਤ ਹੈ।
ਦੀਵੇ ਲਾਸਟ ਰਹਿ ਗਏ ਆ ਬਸ ਇਹ। ਹਾਂਜੀ, ਸਾਰਾ ਕਰ ਲਿਆ ਸ਼ਾਪਿੰਗ ਦਾ, ਬਸ ਅੱਜ ਲਾਸਟ ਹੈ, ਫਾਈਨਲ ਟੱਚ।
ਸੋ ਲਾਸਟ ਸਫਾਈ ਵੀ ਹੋ ਗਈ ਹੋਣੀ ਹੈ ਫਿਰ ਤਾਂ ਘਰ।
ਸਭ ਇਹ ਗੁੜੀਆ ਹੈਗੀ ਸਾਡੇ ਨਾਲ।
ਸੋ ਬਹੁਤ ਹੀ ਜ਼ਿਆਦਾ ਰੌਣਕ ਹਰ ਕਿਤੇ ਲੱਗੀ ਹੋਈ ਹੈ ਤੇ ਦੁਕਾਨਾਂ ਦੇ ਵਿੱਚ ਕੀ ਕੁਝ ਵੈਰਾਈਟੀਜ਼ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਿਵਾਇਤੀ ਦੀਵੇ ਉਹੀ ਨੇ, ਪਰ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਦੇ ਵਿੱਚ ਉਹ ਦੀਵੇ ਬਾਜ਼ਾਰਾਂ ਦੇ ਵਿੱਚ ਮੌਜੂਦ ਨੇ।
ਕੀ ਕੁਝ ਖਰੀਦਦਾਰੀ ਕੀਤੀ ਅੱਜ?
भैया अभी तो जस्ट यहाँ पे आए हैं क्योंकि हम लोकल से नहीं हैं, फरीदकोट से हैं, तो हम हर दिवाली पे यहाँ Ludhiana से ही शॉपिंग करते हैं आके। हाँ जी।
ਫਰੀਦਕੋਟ 'ਚ ਨਹੀਂ ਮਿਲਦੇ ਦੀਵੇ?
नहीं मिलते हैं, तो वैसे ही वहाँ पे ये इतनी वैरायटी नहीं ना मिलती, तो हम यहाँ से ही करके जाते हैं हमेशा।
ਲਾਸਟ ਟਾਈਮ ਕੀ ਖਰੀਦਦਾਰੀ ਕੀਤੀ ਸੀ ਤੇ ਐਤਕੀ ਕੀ ਸੋਚ ਕੇ ਆਏ ਹੋ ਤੇ ਕੀ ਕੁਝ ਦੇਖ ਕੇ ਮਨ ਬਦਲਿਆ?
लास्ट टाइम जब आए थे तो महीना पहले आए थे, तब गार्डन स्टेक्स वगैरह पॉट्स लेके गए थे, ये हैंगिंग्स वगैरह सारी लेके गए थे। तो अब ये कैंडल्स हैं, दियाज हैं, सब कुछ है, तो मतलब अब भी मूड है कि काफ़ी कुछ यहाँ से लेके जाएंगे। हाँ जी।
ਕੌਣ ਕੌਣ ਆਇਆ ਨਾਲ?
बेटा है, बेटी है और मेरे हस्बैंड है।
ਤੁਹਾਨੂੰ ਕਿੰਨੇ ਕੁ ਐਕਸਾਈਟਮੈਂਟ ਹੈ ਦੀਵਾਲੀ ਦੀਆਂ? ਆਜੋ ਆਜੋ, ਅੱਗੇ ਆਜੋ। ਨਹੀਂ ਨਹੀਂ, ਰਹਿਣ। ਸੋ ਕਿਤੇ ਨਾ ਕਿਤੇ ਬੱਚਿਆਂ ਨੂੰ ਵੀ ਜ਼ਰੂਰ ਐਕਸਾਈਟਮੈਂਟ ਹੁੰਦੀ ਹੈ ਦੀਵਾਲੀ ਦੀਆਂ, ਕਿਉਂਕਿ ਪਟਾਕੇ ਫੁੱਲਝੜੀਆਂ ਜਲਾਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਉਹਨਾਂ ਦੇ ਲਈ, ਕਿਉਂਕਿ ਮਨੋਰੰਜਨ ਦਾ ਇੱਕੋ ਇੱਕ ਸਾਧਨ ਹੈ। ਤੇ ਦੂਜੇ ਪਾਸੇ ਬਾਜ਼ਾਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜੇ ਵੈਕਸ ਦੇ ਦੀਵੇ ਨੇ, ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਨੇ, ਭਾਵੇਂ ਲੋਟਸ ਦੇ ਹੋਣ, ਗੁਲਾਬ, ਰੋਜ਼ ਡਿਜ਼ਾਈਨ ਦੇ ਵਿੱਚ ਹੋਣ। ਸੰਗਦੇ ਨੇ ਬੱਚੇ।
हाँ जी, हाँ जी। <laughs> जैसे कि आप ये देख रहे हो तो ये भी बड़ा सुंदर है, तो वहाँ पे ऐसी हमें मतलब वैरायटी मिलती नहीं है। हाँ जी।
ਦੀਵੇ ਦੇ ਥਾਲ ਹੀ ਬੜੇ ਸੋਹਣੇ ਸੋਹਣੇ ਸਜਾਏ ਹੋਏ ਨੇ।
हाँ जी, ये देखो, ये जैसे इसमें अलग अलग वैरायटीज़ हैं, तो वहाँ भी ये हमारी चीज़ें अवेलेबल नहीं होती है, तो हम यहाँ से ही शॉपिंग करके लेके जाते हैं। हाँ जी।
ਤੇ ਇੱਕ ਹੋਰ ਕਾਫੀ ਸੋਹਣੀ ਜੀ ਆ, ਕਿੰਨਾ ਪਿਆਰਾ ਦੀਵਾ ਹੈ।
हाँ जी, हाँ जी, ठीक है। ये देखो, ये सारी हैं यहाँ पे वैरायटीज़ है।
ਜੀ, ਕਲਰ ਕੰਬੀਨੇਸ਼ਨ ਵੀ ਕਾਫੀ ਪਿਆਰਾ ਹੈ।
बहुत अच्छा है भैया, और सारी कलेक्शन अच्छी है, चाहे आप पॉट्स ले लो, चाहे कुछ भी है, गार्डन्स के लिए स्टेक्स वगैरह लेनी है आपने, तो सारा कुछ यहाँ पे अच्छी चीज़ें अवेलेबल है, आप कुछ भी खरीद परचेज़ कर सकते हो। हाँ जी, तो आप घर से चाहे मन बना के आओ कि हमने कुछ नहीं भी लेना, फिर भी यहाँ पे आके आपका मन बन जाता है कि ये भी लेके जाना है, ये भी लेके जाना है। ठीक है, thank you so much.
ਜੀ ਮੈਮ, ਕੀ ਕੁਝ ਖਰੀਦਦਾਰੀ ਕਰ ਰਹੇ ਹੋ?
ਦੇਖੋ, ਦੀਵਾਲੀ ਦੇ ਓਕੇਜ਼ਨ 'ਤੇ ਕੁਛ ਨਾ ਕੁਛ ਤਾਂ ਡੈਕੋਰੇਸ਼ਨ ਚਾਹੀਦੀ ਹੁੰਦੀ ਹੈ ਔਰ ਮੈਂ ਇੱਥੇ ਉਹੀ ਦੇਖਣ ਆਈ ਸੀ। ਮੈਨੂੰ ਇੱਕ ਰਾਧਾ ਕ੍ਰਿਸ਼ਨ ਵਾਲੀ ਮੂਰਤੀ ਵਿਦ ਫਾਊਂਟੇਨ ਬੜੀ ਅੱਛੀ ਲੱਗੀ। ਥੋੜ੍ਹੀ ਜਿਹੀ ਡੈਕੋਰੇਸ਼ਨ ਨਾਲ ਘਰ ਦੀ ਅੱਛੀ ਹੋ ਜਾਂਦੀ ਹੈ। ਇੱਕ ਫੈਸਟੀਵਲ ਹੈ ਜਿਹੜਾ ਆਪਾਂ ਮਨਾਉਣਾ ਹੈ ਔਰ ਇਹ ਹਿੰਦੂ ਧਰਮ ਦਾ ਹੈ ਸੰਸਕਾਰ।
ਲੜੀਆਂ ਦੇ ਨਾਲ ਨਾਲ ਜਿੱਥੇ ਡੈਕੋਰੇਟ ਕਰਨ ਦੇ ਲਈ ਘਰਾਂ ਨੂੰ ਲੜੀਆਂ ਨੇ, ਉੱਥੇ ਦੀਵਿਆਂ ਦੀ ਵੀ ਕਾਫੀ ਵੈਰਾਈਟੀ ਐਤਕੀ ਦੇਖਣ ਨੂੰ ਮਿਲੀ ਬਾਜ਼ਾਰਾਂ ਦੇ।
ਬਟ ਦੀਵੇ ਦੀ ਵੈਰਾਈਟੀ ਜ਼ਰੂਰ ਹੈ, ਪਰ ਟ੍ਰੈਡੀਸ਼ਨਲ ਦੀਵੇ ਜੋ ਮਿੱਟੀ ਦੇ ਹੈ ਉਹੀ ਚਲਾਉਣੇ ਜ਼ਰੂਰੀ ਹੈ ਕਿ ਜਿਸ ਦੇ ਨਾਲ ਜਿਹੜੇ ਛੋਟੇ ਕਾਰੀਗਰ ਨੇ ਉਹਨਾਂ ਨੂੰ ਵੀ ਰੁਜ਼ਗਾਰ ਮਿਲੇ ਅਤੇ ਉਹੀ ਆਪਣੀ ਹਿੰਦੂ ਧਰਮ ਦੇ ਨਾਲ ਸਹੀ ਰੱਖਦੇ ਨੇ।
ਤੇ ਐਤਕੀ ਹੁਣ ਮੈਂ ਅੰਦਰ ਜਾ ਕੇ ਆਇਆ, ਕਹਿੰਦੇ ਕਲਕੱਤਿਓਂ, ਗੁਜਰਾਤ ਤੋਂ ਵੀ ਕਾਫੀ ਅਲੱਗ-ਅਲੱਗ ਵੈਰਾਈਟੀਆਂ ਆਈਆਂ ਨੇ ਬਾਜ਼ਾਰਾਂ ਦੇ ਵਿੱਚ ਐਤਕੀ।
ਬਿਲਕੁਲ, ਜਿੱਦਾਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਅੱਗੇ ਵੈਰਾਈਟੀ ਲਿਮਟਿਡ ਹੁੰਦੀ ਸੀ, ਬਟ ਹੁਣ ਐਕਸਪੈਂਡ ਇੰਨਾ ਕਿ ਸਮਝ ਹੀ ਨਹੀਂ ਆਉਂਦਾ। ਦੀਵੇ 'ਚ ਹੀ ਦੇਖ ਲਓ ਤੁਸੀਂ ਕਿੰਨੀ ਵੈਰਾਈਟੀ ਹੈ, ਦਿਲ ਕਰਦਾ ਇਹ ਵੀ ਲੈ ਲਈਏ, ਉਹ ਵੀ ਲੈ ਲਈਏ, ਅਤੇ ਬਹੁਤ ਜ਼ਿਆਦਾ ਵਾਸਟ ਹੈ, ਬਟ ਮੈਨੂੰ ਲੱਗਦਾ ਕਸਟਮਰ ਘੱਟ ਹੈ।
ਭਾਜੀ, ਕੀ ਕੁਛ ਨਵਾਂ ਆਇਆ ਐਤਕੀ ਦੁਕਾਨ ਦੇ ਵਿੱਚ?
ਇਹ ਸਾਰਾ ਹੀ ਨਵਾਂ ਹੀ ਆਈ ਹੈ ਵੈਰਾਈਟੀ ਜਿੰਨੀ ਪਈ ਹੈ।
ਕੀ ਕੀ ਵੈਰਾਈਟੀ ਹੈ?
ਦੇਖੋ, ਕਲਕੱਤੇ ਦੇ ਦੀਵੇ ਲੱਗੇ ਹੋਏ ਆ ਸਾਰੇ।
ਸਪੈਸ਼ਲੀ ਕਲਕੱਤੇ ਆਏ ਨੇ?
ਹਾਂ, ਸਪੈਸ਼ਲ ਕਲਕੱਤੇ ਦਾ, ਕਲਕੱਤਾ ਗੁਜਰਾਤ ਦੋ ਜਗ੍ਹਾ ਤੋਂ ਮਾਲ ਆਉਂਦਾ ਹੈ।
ਡਿਜ਼ਾਈਨ ਕਲਕੱਤੇ ਦਾ ਹੈ। ਅੱਛਾ,
ਇਹਦੇ ਵਿੱਚ ਤੁਹਾਨੂੰ ਚਾਈਨਾ ਮੇਡ ਕੁਝ ਵੀ ਨਹੀਂ ਮਿਲੇਗਾ, ਸਾਰਾ ਇੰਡੀਅਨ ਹੈ ਉਰੇ ਲੋਕ।
ਸਭ ਦੇਸ਼ੀ ਅਪਣਾਓ।
ਹਾਂ, ਚਾਈਨਾ ਮੇਡ ਇੱਕ ਚੀਜ਼ ਵੀ ਨਹੀਂ ਮਿਲੇਗੀ, ਇੱਕ ਚਾਈਨਾ ਮੇਡ ਇੱਕ ਪੀਓਪੀ।
ਤੇ ਹੋਰ ਤੇ ਹੁਣ ਆ ਚੀਜ਼ ਵੀ ਕਾਫੀ ਦੇਖਣ ਨੂੰ ਮਿਲ ਰਹੀ ਹੈ, ਵੈਕਸ ਵਾਲੇ ਦੀਵੇ।
ਹਾਂਜੀ, ਪਰ ਹੈ ਤਾਂ ਮਿੱਟੀ 'ਚ ਨਾ ਜੀ।
ਅੱਛਾ,
ਇਹ ਵੀ ਇੰਡੀਅਨ ਹੈ, ਕੋਈ ਚਾਈਨਾ ਮੇਡ ਨਹੀਂ ਹੈ।
ਕਿੰਨੇ ਕੁ ਡਿਮਾਂਡ ਵਧੀ ਹੈ ਇਹਨਾਂ ਚੀਜ਼ਾਂ ਦੀਆਂ?
ਇਹਦੀ ਡਿਮਾਂਡ ਤਾਂ ਇੱਕੋ ਜਿਹੀ ਰਹਿੰਦੀ ਹੈ ਜੀ, ਗਾਹਕ ਵੀ ਪੱਕੇ ਹੈ, ਡਿਮਾਂਡ ਵੀ, ਮਤਲਬ ਪੂਰੇ ਸ਼ਹਿਰ 'ਚ ਕਿਤੇ ਵੀ ਜਾਓਗੇ 100 'ਚੋਂ 80% ਪੀਓਪੀ ਦਾ ਮਾਲ ਵਿਕਦਾ ਹੈ।
ਜੀ।
ਇਹੀ ਦੋ ਦੁਕਾਨਾਂ ਨੇ ਜਿੱਥੇ ਮਿੱਟੀ ਦਾ ਸਮਾਨ ਮਿਲਦਾ ਹੈ।
ਤੇ ਵੈਕਸ ਵਾਲੇ ਦੀਵੇ ਦੇ ਵਿੱਚ ਵੀ ਅਲੱਗ-ਅਲੱਗ ਡਿਜ਼ਾਈਨ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਇੱਕ ਹੁੰਦੇ ਆ ਨਾਰਮਲ ਰੱਖਣ ਵਾਲੇ, ਇੱਕ ਹੁੰਦੇ ਆ ਫਲੋਟ ਕਰਨ ਵਾਲੇ, ਫਲੋਟਿੰਗ ਕਰਨ ਵਾਲੇ। ਇਹ ਫਲੋਟਿੰਗ ਕਰਨ ਵਾਲੇ ਆ।
ਇਹ ਸੈਂਟਰ ਦੇ ਵਿੱਚ ਵੈਕਸ ਹੈ ਜਾਂ ਸਾਈਡਾਂ ਦੇ ਵਿੱਚ ਪਲਾਸਟਿਕ?
ਸਾਰੀ ਵੈਕਸ ਹੀ ਹੈ, ਹੋਰ ਕੁਛ ਹੈ ਹੀ ਨਹੀਂ ਇਹਦੇ ਵਿੱਚ।
ਇਹ ਸਾਰਾ ਮੈਲਟ ਹੋ ਜਾਣਾ।
ਸਾਰਾ ਮੈਲਟ ਹੋ ਜਾਣਾ ਹੈ।
ਅੱਛਾ, ਤੇ ਹੋਰ ਕੀ ਕੁਝ ਥਾਲ ਵੀ ਹੈ ਦੀਵਿਆਂ ਦੀ?
ਹਾਂਜੀ ਹਾਂਜੀ, ਦੇਖੋ ਅਲੱਗ-ਅਲੱਗ ਤਰੀਕੇ ਦੇ ਥਾਲ ਨੇ ਸਾਰੇ, ਸਾਰੀ ਵੈਰਾਈਟੀ ਲੱਗੀ ਹੋਈ ਹੈ।
ਪ੍ਰਾਈਸਿਸ ਹਾਈ ਨੇ?
ਨਹੀਂ ਨਹੀਂ, ਪ੍ਰਾਈਸ ਸਾਡੇ ਇੱਕੋ ਹੀ ਹੁੰਦੇ ਆ।
ਅੱਛਾ,
ਜੇ ਪ੍ਰਾਈਸ ਵਧਾਵਾਂਗੇ ਜਾਂ ਘਟਾਵਾਂਗੇ ਫਿਰ ਸਾਡੇ ਸੇਲ ਨਹੀਂ ਹੋਣੀ, ਕਿਉਂਕਿ ਇਹ ਦੁਕਾਨਾਂ 35-35 ਸਾਲ ਪੁਰਾਣੀਆਂ ਹੈ। ਕੋਈ ਇਹ ਨਹੀਂ ਹੈਗਾ ਵੀ ਸਾਲ 2 ਸਾਲ ਖੁੱਲ੍ਹੇ ਹੋਏ ਆ। ਗਾਹਕ ਕਸਟਮਰ ਪੱਕੇ ਲੱਗੇ ਹੋਏ ਆ ਰੂਟੀਨ 'ਚ, ਚਾਹੇ ਘੜੇ ਦਾ ਸੀਜ਼ਨ ਹੋਵੇ, ਚਾਹੇ ਸਰਦੀਆਂ ਦੇ ਤੰਦੂਰ ਹੋਣ, ਸਾਰੇ ਰੂਟੀਨ 'ਚ ਨੇ।
ਹੋਰ ਕੀ ਕੁਝ ਡਿਮਾਂਡ ਕਰ ਰਹੇ ਨੇ ਐਤਕੀ ਗਾਹਕ ਬਾਜ਼ਾਰਾਂ ਦੇ ਵਿੱਚ?
ਬਸ ਨਏ ਤਾਂ ਨਿਆ ਦੀ ਹੈ ਜੀ।
ਜੀ, ਹੋਰ ਦੀਵੇ ਦੇ ਨਾਲ ਨਾਲ ਹੋਰ ਕਿਹੜੀਆਂ ਚੀਜ਼ਾਂ ਦੀਵਾਲੀ ਦੇ ਵਿੱਚ ਲੋਕੀ ਖਰੀਦਦਾਰੀ ਕਰਨੀ ਪ੍ਰੈਫਰ ਕਰਦੇ ਨੇ?
ਬਾਕੀ ਫਿਰ ਚਾਈਨਾ ਮੇਡ ਜਿੱਦਾਂ ਫੁੱਲ ਹੋ ਗਏ, ਕਈ ਚੀਜ਼ਾਂ ਹੁੰਦੀ ਚਾਈਨਾ ਮੇਡ ਦੀਆਂ।
ਨਹੀਂ, ਜਿੱਦਾਂ ਕਿ ਹੁਣ ਕਸਟਮਰਸ ਰੰਗੋਲੀ ਵੀ ਖਰੀਦਦਾਰੀ ਕਰ ਰਹੇ ਨੇ, ਰੰਗੋਲੀ ਵੀ ਲੈ ਕੇ ਜਾ ਰਹੇ ਨੇ, ਤੇ ਚਰਨ ਪਾਦੁਕਾਵਾਂ ਵੀ ਸੀਗੀਆਂ।
ਹਾਂਜੀ ਹਾਂਜੀ, ਇਹ ਤਾਂ ਰੂਟੀਨ 'ਚ ਨੇ, ਇਹ ਤਾਂ ਹਰੇਕ ਬੰਦੇ ਨੇ ਲੈਣੇ ਨੇ, ਚਰਨ ਵੀ ਲੈਣਾ, ਲక్ష్ਮੀ ਗਣੇਸ਼ ਵੀ ਲੈਣੇ ਨੇ, ਥਾਲ ਵੀ ਲੈਣਾ, ਸਾਰੇ ਕੰਮ ਆਣੇ ਆ।
ਤੇ ਹੋਰ ਕੋਈ ਨਵੀਂ ਚੀਜ਼ ਐਡ ਹੋਈ ਹੋਵੇ?
ਉਹ ਦੇਖੋ ਜੀ, ਲక్ష్ਮੀ ਗਣੇਸ਼ ਹੈ ਸਮਾਈਲਿੰਗ ਫੇਸ ਸਾਹਮਣੇ ਜਿੰਨੇ ਲੱਗੇ ਹੋਏ, ਇਹ ਜਿੰਨੇ ਲੱਗੇ ਹੋਏ ਸਾਰੇ ਮਿੱਟੀ ਦੇ ਆ। ਪੂਰਾ Ludhiana ਘੁੰਮੋਗੇ, ਜਿੱਥੇ ਵੀ ਜਾਓਗੇ, ਅੱਧੇ ਪੀਓਪੀ ਲੱਗੇ ਹੁੰਦੇ, ਅੱਧੇ ਮਿੱਟੀ ਦੇ, ਮਿਕਸ ਕਰਕੇ ਵੇਚ ਦਿੰਦੇ। ਸਾਡੇ ਜਿਹੜੇ ਹੈ ਨਾ, ਇਹਦੀ ਪੂਜਾ ਲੱਗਦੀ ਹੈ। ਇਹ ਵੀ ਵੈਕਸ ਦੀ ਹੈ ਇਹ।
ਦੇਖ ਸਕਦੇ ਹੋ ਕਿੰਨਾ ਕੁ ਸੋਹਣਾ ਜਿਹੜਾ ਹੈ ਥਾਲ ਦੀ ਸਜਾਈ ਹੋਈ ਹੈ।
ਇਹ 'ਚ 10 ਡਿਜ਼ਾਈਨ ਹੈ।
10 ਡਿਜ਼ਾਈਨ ਅਲੱਗ-ਅਲੱਗ ਕਲਰਾਂ ਜੀ।
ਹਾਂਜੀ, ਸਭ ਅਲੱਗ-ਅਲੱਗ ਕਲਰ ਹੈ।
ਸੋ ਦੇਖ ਸਕਦੇ ਹੋ ਵੈਰਾਈਟੀਜ਼ ਦੀ ਬਾਜ਼ਾਰਾਂ ਦੇ ਵਿੱਚ ਕਿਤੇ ਵੀ ਕਮੀ ਨਹੀਂ ਦੇਖਣ ਨੂੰ ਮਿਲ ਰਹੀ ਹੈ। ਅਲੱਗ-ਅਲੱਗ ਡਿਜ਼ਾਈਨ ਨੇ ਦੀਵੇ ਦੇ ਤੇ ਅਲੱਗ-ਅਲੱਗ ਰੰਗਾਂ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਦੀਵੇ ਜ਼ਰੂਰ ਮੌਜੂਦ ਨੇ। ਕੀ ਕੁਝ ਖਰੀਦਦਾਰੀ ਕੀਤੀ ਲੰਗੜ ਵਾਸਤੇ?
ਟੰਗਣ ਵਾਸਤੇ ਨਹੀਂ।
ਉਹ ਦੱਸਣਗੇ। ਤੇ ਕੀ ਕੁਝ ਖਰੀਦਦਾਰੀ ਕਰ ਰਹੇ ਹੋ ਘਰਾਂ ਦੇ ਵਿੱਚ? ਕੀ ਸਫਾਈ ਸ਼ੁਰੂ ਕਰਤੀ ਹੁਣ ਦੀਵਾਲੀ ਦੀਆਂ?
ਹਾਂਜੀ,
ਹਾਂਜੀ, ਕੀ ਲੈਣ ਆਏ ਹੋ ਅੱਜ?
ਸ਼ਾਪਿੰਗ ਕਰਨ ਆਏ ਹਾਂ।
ਡੈਕੋਰੇਸ਼ਨ ਸੀ, ਦੀਏ ਵਗੈਰਾ।
ਜੀ, ਤੇ ਕੀ ਕੁਝ ਪਲਾਨਸ ਨੇ ਐਤਕੀ ਦੀਵਾਲੀ ਤੇ?
ਪਲਾਨ ਤਾਂ ਹੁਣ ਰੱਬ ਨੂੰ ਪਤਾ ਵਾ, ਜਿਵੇਂ ਮਨਾਈ ਜਾਊਗੀ। ਆਪਣੇ ਪਲਾਨਸ ਤੇ ਫੇਲ ਹੁੰਦੇ, ਪਰਮਾਤਮਾ ਦਾ ਪਲਾਨ ਵਧੀਆ, ਜਿਵੇਂ ਉਹ ਮਨਵਾਓਗੇ। ਹਾਂਜੀ।
ਪਰਮਾਤਮਾ ਦਾ ਹੀ ਪਲਾਨ ਹੈ ਸਾਰਾ।
ਹਾਂਜੀ।
ਸੋ ਬਾਜ਼ਾਰਾਂ ਦੇ ਵਿੱਚ ਹਰ ਕਿਤੇ ਰੌਣਕਾਂ ਲੱਗੀਆਂ ਹੋਈਆਂ ਨੇ, ਵੈਰਾਈਟੀਜ਼ ਦੀ ਕਿਤੇ ਵੀ ਕਮੀ ਦੇਖਣ ਨੂੰ ਮਿਲ ਰਹੀ ਹੈ, ਮਿਲ ਨਹੀਂ ਰਹੀ। ਤੇ ਦੂਜੇ ਪਾਸੇ ਜਿੱਥੇ ਕੁਮਿਹਾਰਾਂ ਨੇ ਵੀ ਕਾਫੀ ਦਿਨ ਪਹਿਲਾਂ ਹੀ ਤਿਆਰੀ ਹਰ ਕਿਤੇ ਸ਼ੁਰੂ ਕਰਤੀ ਸੀ ਤੇ ਦੀਵੇ ਬਣਾਉਣੇ ਸ਼ੁਰੂ ਕਰਤੇ ਸੀ, ਤੇ ਉੱਥੇ ਹੀ ਹੁਣ ਬਾਜ਼ਾਰਾਂ ਦੇ ਵਿੱਚ ਉਹ ਦੀਵੇ ਦਿਖਣੇ ਵੀ ਸ਼ੁਰੂ ਹੋ ਗਏ ਨੇ ਤੇ ਅਲੱਗ-ਅਲੱਗ ਸਾਈਜ਼ਾਂ ਦੇ ਵਿੱਚ, ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਉਹੀ ਮਿੱਟੀ ਦੇ ਜਿਹੜੇ ਰਿਵਾਇਤੀ ਦੀਵੇ ਨੇ ਉਹ ਮਿਲ ਰਹੇ ਨੇ ਤੇ ਲੋਕ ਖਰੀਦਦਾਰੀ ਕਰਨੀ ਵੀ ਬਹੁਤ ਜ਼ਿਆਦਾ ਪ੍ਰੇਫਰ ਕਰ ਰਹੇ ਨੇ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਸੀਂ ਐਤਕੀ ਦੀਵਾਲੀ ਤੇ ਕਿੱਥੇ ਖਰੀਦਦਾਰੀ ਕਰ ਰਹੇ ਹੋ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ।